wishav warta ਦੇਖ ਰਹੇ ਹੋ ਤੁਸੀਂ, ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੜ੍ਹਾਂ ਦੀ ਮਾਰ ਤੋਂ ਬਾਅਦ Punjab ਨੂੰ ਮੁੜ ਪੈਰਾਂ ਤੇ ਖੜ੍ਹਾ ਕਰਨ ਦੇ ਲਈ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਹੈ। ਇਸ ਕੰਮ ਦੇ ਲਈ ਮੁੱਖ ਮੰਤਰੀ ਨੇ ਸਮੂਹ ਪੰਜਾਬੀਆਂ ਨੂੰ ਸਾਥ ਦੇਣ ਦੀ ਅਪੀਲ ਵੀ ਕੀਤੀ ਹੈ। ਸੀਐਮ Bhagwantmann ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਹੜ੍ਹਾਂ ਦੀ ਮਾਰ ਤੋਂ ਬਾਅਦ Punjab ਨੂੰ ਮੁੜ ਪੈਰਾਂ ਤੇ ਮਜ਼ਬੂਤੀ ਨਾਲ ਖੜ੍ਹਾ ਕਰਨ ਅਤੇ ਪੁਨਰਵਾਸ ਦੇ ਲਈ ਮਿਸ਼ਨ ਚੜ੍ਹਦੀ ਕਲਾ 'ਚ ਆਪਣਾ ਯੋਗਦਾਨ ਪਾਉਣ ਵਾਲੇ ਪਹਿਲੇ ਹਜ਼ਾਰ ਦਾਨੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਹੀ ਸਮੂਹ ਪੰਜਾਬੀਆਂ ਤੇ ਐਨ ਆਰ ਆਈ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ ਅਤੇ ਸਹਿਯੋਗ ਲਈ ਇਸ ਲਿੰਕ ਤੇ ਜਾਓ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਰਥਿਕ ਸਹਿਯੋਗ ਦੀ ਅਪੀਲ ਕੀਤੀ ਗਈ ਹੈ। ਹੜ੍ਹਾਂ ਮਾਰੇ Punjab ਦਾ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਇਆ, ਨਾ ਸਿਰਫ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਬਲਕਿ ਇਸ ਦੇ ਨਾਲ ਹੀ ਖੇਤੀਬਾੜੀ ਦੀ ਮਸ਼ੀਨਰੀ, ਆਮ ਲੋਕਾਂ ਦੇ ਘਰਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ, ਵਾਹਨ ਵੀ ਨੁਕਸਾਨੇ ਗਏ ਨੇ, ਮਜ਼ਦੂਰ ਜਮਾਤ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਸੋ Punjab ਸਰਕਾਰ ਦੇ ਵੱਲੋਂ ਇੱਕ ਵਾਰ ਮੁੜ ਤੋਂ ਸੀਐਮ Bhagwantmann ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ, ਆ ਪੰਜਾਬੀਆਂ ਦਾ ਜੋ ਨੁਕਸਾਨ ਹੋਇਆ ਉਸ ਦੇ ਪੁਨਰਵਾਸ ਦੇ ਲਈ, ਉਸ ਨੂੰ ਦੁਬਾਰਾ ਤੋਂ ਮੁੜ ਤੋਂ Punjab ਨੂੰ ਖੜ੍ਹਾ ਕਰਨ ਦੇ ਲਈ ਵੱਡੇ ਪੱਧਰ ਤੇ ਆਰਥਿਕ ਮਦਦ ਦੀ ਜ਼ਰੂਰਤ ਹੈ। ਸੋ ਸੀਐਮ Bhagwantmann ਨੇ ਇਸ ਲਿੰਕ ਦੇ ਰਾਹੀਂ ਪੰਜਾਬੀਆਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਦੇਸ਼ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਪੀਲ ਕੀਤੀ ਗਈ ਹੈ। ਨਾਲ ਦੀ ਨਾਲ ਜਿਨ੍ਹਾਂ ਪੰਜਾਬੀਆਂ ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ ਹੈ, ਉਹਨਾਂ ਦਾ ਧੰਨਵਾਦ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਸ ਖਾਸ ਪੋਸਟ ਦੇ ਜ਼ਰੀਏ ਕੀਤਾ ਗਿਆ ਹੈ। ਸੁਪਰੀਮ ਕੋਰਟ ਨੇ ਸਤਾਰਾਂ ਰਾਜਾਂ ਅਤੇ ਸੱਤ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਉੱਨੀ ਸੌ ਨੌਂ ਦੇ ਆਨੰਦ ਮੈਰਿਜ ਐਕਟ ਦੇ ਤਹਿਤ ਸਿੱਖ ਵਿਆਹਾਂ ਨੂੰ ਰਜਿਸਟਰ ਕਰਨ ਲਈ ਹੁਕਮ ਜਾਰੀ ਕੀਤੇ ਨੇ। ਨਾਲ ਹੀ ਅਦਾਲਤ ਨੇ ਇਸ ਰਜਿਸਟ੍ਰੇਸ਼ਨ ਪ੍ਰਣਾਲੀ ਨੂੰ ਚਾਰ ਮਹੀਨਿਆਂ ਦੇ ਅੰਦਰ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਨੇ। ਅਦਾਲਤ ਨੇ ਇਹ ਵੀ ਕਿਹਾ ਕਿ ਨਿਯਮਾਂ ਦੀ ਘਾਟ ਦੇ ਨਤੀਜੇ ਵਜੋਂ ਸਿੱਖ ਨਾਗਰਿਕਾਂ ਨਾਲ ਅਸਮਾਨ ਵਿਵਹਾਰ ਹੁੰਦਾ ਹੈ ਅਤੇ ਸੰਵਿਧਾਨ ਦੀ ਸਮਾਨਤਾ ਦੇ ਅਧਿਕਾਰ ਦੀ ਉਲੰਘਣਾ ਹੁੰਦੀ ਹੈ। ਜਸਟਿਸ ਵਿਕਰਮ ਨਾਥ ਅਤੇ ਸੰਦੀਪ ਮਹਿਤਾ ਦੇ ਬੈਂਚ ਨੇ ਕਿਹਾ ਕਿ ਜਦੋਂ ਤੱਕ ਰਾਜ ਆਪਣੇ ਨਿਯਮ ਨਹੀਂ ਬਣਾਉਂਦੇ, ਆਨੰਦ ਕਾਰਜ ਵਿਆਹ ਐਕਟ ਮੌਜੂਦਾ ਵਿਆਹ ਜਿਵੇਂ ਕਿ ਵਿਸ਼ੇਸ਼ ਵਿਆਹ ਐਕਟ ਦੇ ਅਧੀਨ ਰਜਿਸਟਰਡ ਕੀਤੇ ਜਾਣੇ ਚਾਹੀਦੇ ਨੇ। ਜੇਕਰ ਜੋੜਾ ਚਾਹੁੰਦਾ ਹੈ ਤਾਂ ਵਿਆਹ ਸਰਟੀਫਿਕੇਟ ਦੇ ਵਿੱਚ ਸਪਸ਼ਟ ਤੌਰ ਤੇ ਦੱਸਿਆ ਜਾਣਾ ਚਾਹੀਦਾ ਕਿ ਵਿਆਹ ਆਨੰਦ ਕਾਰਜ ਰਸਮ ਦੇ ਅਧੀਨ ਕੀਤਾ ਗਿਆ। ਇਹ ਹੁਕਮ ਉਹਨਾਂ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੇ ਲਾਗੂ ਹੁੰਦਾ ਹੈ ਜਿਨ੍ਹਾਂ ਨੇ ਅਜੇ ਤੱਕ ਸਿੱਖ ਮੈਰਿਜ ਐਕਟ ਨਹੀਂ ਬਣਾਏ ਨੇ, ਜਿਨ੍ਹਾਂ ਦੇ ਵਿੱਚ ਉੱਤਰਾਖੰਡ, ਕਰਨਾਟਕ, ਤਮਿਲਨਾਡੂ, ਝਾਰਖੰਡ, ਉੱਤਰ ਪ੍ਰਦੇਸ਼, ਅਸਮ, ਬੰਗਾਲ, ਗੁਜਰਾਤ, ਬਿਹਾਰ, ਮਹਾਰਾਸ਼ਟਰ, ਤੇਲੰਗਾਨਾ, ਨਾਗਾਲੈਂਡ, ਸਿੱਕਿਮ, ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼, ਗੋਆ, ਮਨੀਪੁਰ, ਜੰਮੂ ਕਸ਼ਮੀਰ, ਲੱਦਾਖ, ਚੰਡੀਗੜ੍ਹ, ਲਕਸ਼ਦੀਪ, ਦਮਨ ਅਤੇ ਦਿਊ, ਪਾਂਡੀਚੇਰੀ ਅਤੇ ਅੰਦੇਮਾਨ ਤੇ ਨਿਕੋਬਾਰ ਟਾਪੂ ਸ਼ਾਮਲ ਨੇ। ਇਹ ਪਟੀਸ਼ਨ ਅਮਨਜੋਤ ਸਿੰਘ ਚੱਢਾ ਵੱਲੋਂ ਦਾਇਰ ਕੀਤੀ ਗਈ ਸੀ। ਉਹਨਾਂ ਨੇ ਕਿਹਾ ਹੈ ਕਿ ਕਈ ਰਾਜਾਂ ਦੇ ਵਿੱਚ ਨਿਯਮਾਂ ਦੀ ਘਾਟ ਦੇ ਕਾਰਨ ਸਿੱਖ ਜੋੜਿਆਂ ਨੂੰ ਵਿਆਹ ਸਰਟੀਫਿਕੇਟ ਪ੍ਰਾਪਤ ਕਰਨ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਕਿ ਕੁਝ ਰਾਜਾਂ ਦੇ ਵਿੱਚ ਇਹ ਸਹੂਲਤ ਉਪਲਬਧ ਹੈ। ਅਦਾਲਤ ਨੇ ਕਿਹਾ ਕਿ ਜਦੋਂ ਕਿ ਆਨੰਦ ਕਾਰਜ ਨੂੰ ਕਾਨੂੰਨੀ ਮਾਨਤਾ ਪ੍ਰਾਪਤ ਹੈ, ਰਜਿਸਟ੍ਰੇਸ਼ਨ ਦੀ ਘਾਟ ਸਿਰਫ ਅੱਧਾ ਵਾਅਦਾ ਹੈ। ਸੰਵਿਧਾਨ ਦੀ ਭਾਵਨਾ ਇਹ ਹੈ ਕਿ ਹਰ ਨਾਗਰਿਕ ਦੇ ਅਧਿਕਾਰ ਦੀ ਬਰਾਬਰ ਰੱਖਿਆ ਕੀਤੀ ਜਾਣੀ ਚਾਹੀਦੀ ਹੈ। ਸੋ ਸੁਪਰੀਮ ਕੋਰਟ ਨੇ ਇਹ ਅਹਿਮ ਆਦੇਸ਼ ਜਿਹੜੇ ਨੇ ਜਾਰੀ ਕੀਤੇ ਨੇ। ਸੋ ਰਾਜਾਂ ਨੂੰ ਇਸ ਸੰਬੰਧੀ ਉਪਾਅ ਕਰਨ ਦੇ ਹੁਕਮ ਸੁਪਰੀਮ ਕੋਰਟ ਦੇ ਵੱਲੋਂ ਜਾਰੀ ਕੀਤੇ ਗਏ ਨੇ। ਉਧਰ ਫਾਜ਼ਿਲਕਾ ਦੇ ਵਿੱਚ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨਾਂ ਨੇ Punjab ਸਰਕਾਰ ਦੇ ਮਿਸ਼ਨ ਚੜ੍ਹਦੀ ਕਲਾ ਬਾਰੇ ਜਾਣਕਾਰੀ ਦਿੱਤੀ ਹੈ। ਨਾਲ ਦੀ ਨਾਲ ਉਹਨਾਂ ਕਿਹਾ ਹੈ ਕਿ Punjab ਦੇ ਵਿੱਚ ਪ੍ਰਭਾਵਿਤ ਸਾਰੇ ਵਰਗਾਂ ਨੂੰ, ਚਾਹੇ ਉਹ ਕਿਸਾਨ ਵਰਗ ਹੋਵੇ, ਮਜ਼ਦੂਰ ਵਰਗ ਹੋਵੇ ਜਾਂ ਹੋਰ ਕੋਈ ਵੀ ਵਰਗ ਹੋਵੇ, ਉਹਨਾਂ ਨੂੰ ਦੁਬਾਰਾ ਜ਼ਿੰਦਗੀ ਨੂੰ ਮੁੜ ਤੋਂ ਲੀਹਾਂ ਤੇ ਲਿਆਉਣ ਦੇ ਲਈ ਮਦਦ ਦੀ ਜ਼ਰੂਰਤ ਹੈ। ਇਸ ਮੌਕੇ ਉਹਨਾਂ ਕਿਹਾ ਹੈ ਕਿ Punjab ਸਰਕਾਰ ਦਾ ਮਿਸ਼ਨ ਚੜ੍ਹਦੀ ਕਲਾ ਇਸ ਦੇ ਵਿੱਚ ਮਦਦ ਕਰੇਗਾ। ਇਸ ਦੇ ਨਾਲ ਹੀ ਉਹਨਾਂ ਨੇ ਸਮੂਹ ਪੰਜਾਬੀ ਭਾਈਚਾਰੇ ਨੂੰ ਹੜ੍ਹਾਂ ਦੀ ਮਾਰ ਹੇਠ ਆਏ Punjab ਦੀ ਮਦਦ ਦੀ ਅਪੀਲ ਵੀ ਕੀਤੀ ਹੈ।
ਜ਼ਿਲ੍ਹਾ ਪ੍ਰਸ਼ਾਸਨ ਨੇ, ਸਾਰੀ ਸਰਕਾਰ ਨੇ, ਜਿਹੜੇ ਸੀਗੇ ਸਾਰੇ ਕਰਮਚਾਰੀਆਂ ਨੇ ਔਰ ਤੁਸੀਂ ਸਾਰਿਆਂ ਨੇ ਔਰ ਬਹੁਤ ਸਾਰੀਆਂ ਐਨ ਜੀ ਓਜ਼ ਨੇ ਮਿਲ ਕੇ ਜਿਹੜੇ ਬਹੁਤ ਹੀ ਇੱਕ ਭਿਆਨਕ ਕਿਸਮ ਦੇ ਹੜ੍ਹ ਆਏ ਸੀ Punjab ਦੇ ਵਿੱਚ। ਉੱਨੀ ਸੌ ਅਠਾਸੀ ਦੇ ਹੜ੍ਹਾਂ ਦੇ ਵਿੱਚ ਮੈਂ ਸੇਵਾ ਕੀਤੀ ਸੀ, ਜਿਹੜੇ ਆਪਣੇ ਕਪੂਰਥਲੇ ਦੇ ਵਿੱਚ ਜਿਹੜਾ ਜਿਹਨੂੰ ਬੋਪਰ ਏਰੀਆ ਕਹਿੰਦੇ ਆ, ਸੁਲਤਾਨਪੁਰ ਲੋਧੀ ਦੇ ਵਿੱਚ ਔਰ ਫਿਰੋਜ਼ਪੁਰ ਦੇ ਵਿੱਚ, ਉਦੋਂ ਵੀ ਬਹੁਤ ਨੁਕਸਾਨ ਹੋਇਆ ਸੀ। ਬਟ ਇਸ ਵਾਰੀ ਜਿਹੜੀ ਹੈਗੀਆਂ ਵੇਵਸ ਆਈਆਂ, ਉਦੋਂ ਇੱਕ ਵਾਰੀ ਮਤਲਬ ਪਾਣੀ ਆਇਆ ਸੀਗਾ, ਇੱਕ ਵੇਵ ਆਈ ਸੀ, ਬਹੁਤ ਵੱਡੀ ਆਈ ਸੀ। ਉਹਦੇ 'ਚ ਜਿਹੜਾ ਮੌਤਾਂ ਬਹੁਤ ਜ਼ਿਆਦਾ ਹੋਈਆਂ ਸੀ, ਪੰਜ ਸੌ ਤੋਂ ਵੱਧ ਮੌਤਾਂ ਹੋਈਆਂ ਸੀ ਉਦੋਂ। ਇਸ ਵਾਰੀ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਲੋਕਾਂ ਦੀ ਕਾਫੀ ਹੱਦ ਤੱਕ ਜਾਨ, ਪਰ ਫਿਰ ਵੀ ਜਿਹੜੀਆਂ ਹੈਗੀਆਂ ਪੰਜਾਹ ਤੋਂ ਵੱਧ ਜਿਹੜੀਆਂ ਪਚਵੰਜਾ ਤੋਂ ਵੱਧ ਜਿਹੜੀਆਂ ਡੈਥਸ ਹੋਈਆਂ ਹੈਗੀਆਂ। ਔਰ ਹਿਮਾਚਲ ਪ੍ਰਦੇਸ਼ ਦੇ ਵਿੱਚ ਚਾਰ ਸੌ ਤੋਂ ਜ਼ਿਆਦਾ ਲੋਕ ਜਿਹੜੇ ਹੈਗੇ ਆ ਉਹ, ਔਰ ਦੋ ਸੌ ਅਜੇ ਲਾਪਤਾ ਵੀ ਹੈਗੇ ਆ। ਸੋ ਉੱਥੇ ਜਿਹੜਾ ਹਿਊਮਨ ਲਾਸ ਆਫ ਲਾਈਫ ਹੈਗਾ ਉਹ ਹਿਮਾਚਲ 'ਚ ਬਹੁਤ ਜ਼ਿਆਦਾ, ਈਵਨ ਉੱਤਰਾਖੰਡ 'ਚ ਵੀ ਤੁਸੀਂ ਦੇਖ ਰਹੇ ਹੋ। ਔਰ ਇਸ ਵਾਰੀ ਕਲਾਊਡ ਬਰਸਟ ਬਹੁਤ ਹੋਏ ਆ ਔਰ ਲੈਂਡਸਲਾਈਡਸ ਬਹੁਤ ਹੋਏ ਆ ਹਿਮਾਚਲ ਦੇ ਵਿੱਚ, ਈਵਨ ਜੰਮੂ ਕਸ਼ਮੀਰ ਦੇ ਵਿੱਚ ਔਰ ਉੱਤਰਾਖੰਡ ਦੇ ਵਿੱਚ। ਸੋ ਇਹ ਇੱਕ ਬਹੁਤ ਜਿਹੜੀ ਇੱਕ ਤੁਸੀਂ ਕਹਿ ਲਓ ਵੀ ਇੱਕ ਮਹਾਮਾਰੀ ਕਿਸਮ ਦੀ, ਔਰ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਚਾਹੇ ਉਹ ਜੰਮੂ ਕਸ਼ਮੀਰ ਦਾ ਚਾਹੇ ਹਿਮਾਚਲ ਦਾ, ਉਹ ਪਹਿਲਾਂ ਡੈਮਾਂ 'ਚ ਆਉਂਦਾ, ਫਿਰ ਡੈਮਾਂ ਤੋਂ ਛੱਡਿਆ ਜਾਂਦਾ ਔਰ ਉਹ ਸਾਰਾ ਇੱਥੇ ਫਾਜ਼ਿਲਕਾ ਦੇ ਵਿੱਚ ਪਹੁੰਚਦਾ, ਇੱਥੇ ਆ ਕੇ ਮਾਰ ਕਰਦਾ ਅਲਟੀਮੇਟਲੀ ਉਹ।
ਤੁਸੀਂ you have borne the brunt, ਤੇ ਉਹਦੇ ਵਿੱਚ ਤੁਸੀਂ ਬੜੀ ਬਹਾਦਰੀ ਦੇ ਨਾਲ ਲੋਕਾਂ ਨੂੰ ਪਹਿਲਾਂ ਰੈਸਕਿਊ, ਫਿਰ ਰਿਲੀਫ, ਉਹਦੇ 'ਚ ਸਾਰਿਆਂ ਨੇ ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਇਆ। ਔਰ ਮੀਡੀਆ ਨੇ ਸਾਨੂੰ ਬਹੁਤ ਵਾਰੀ ਸਾਨੂੰ ਐਕਸ਼ਨੇਬਲ ਜਿਹੜੀ ਸੀ ਉਹ ਇਨਫੋਰਮੇਸ਼ਨ ਦੇ ਕੇ ਜਾਨਾਂ ਬਚਾਉਣ ਦੇ ਵਿੱਚ ਵੀ, ਕਈ ਵਾਰੀ ਕੋਈ ਪ੍ਰੈਗਨੈਂਟ ਲੇਡੀ ਸੀ ਜਾਂ ਕੋਈ ਸਨੇਕ ਬਾਈਟ ਹੋ ਗਈ ਕਿਸੇ ਨੂੰ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋ ਗਈ, ਉਹਨਾਂ ਦੇ ਵਿੱਚ ਮੀਡੀਆ ਦਾ ਬਹੁਤ ਸ਼ਲਾਘਾਯੋਗ ਕੰਮ ਰਿਹਾ।
ਉਧਰ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਚੰਡੀਗੜ੍ਹ ਵਿੱਚ ਇੱਕ ਖਾਸ ਪ੍ਰੈਸ ਕਾਨਫਰੰਸ ਕਰਕੇ Punjab ਦੇ ਵਿੱਚ ਨਵੀਂ ਇਨਵੈਸਟਮੈਂਟ ਦੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਹੈ।
ਜਿਹੜੀ ਲਗਾਤਾਰ ਲੜੀ ਚੱਲ ਰਹੀ ਹੈ Punjab ਵਿੱਚ ਇਨਵੈਸਟਮੈਂਟ ਦੀ, ਉਹਦੇ 'ਚ ਇੱਕ ਹੋਰ ਐਡੀਸ਼ਨ ਅੱਜ ਕਰਨ ਜਾ ਰਹੇ ਹਾਂ। ਮੇਰੇ ਰਾਈਟ ਤੇ ਮਨੂ ਕਪਿਲਾ ਜੀ ਬੈਠੇ ਆ, ਇਹ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਰਟਿਸ ਹੈਲਥ ਕੇਅਰ ਦੇ, ਔਰ ਕਮਲ ਯਾਦਵ ਜੀ ਬੈਠੇ ਆ, ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼। ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਕਿ ਜਿਹੜੀ ਵਿਜ਼ਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ Punjab ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਔਰ ਇਨਵੈਸਟਰਸ ਨੂੰ ਬੁਲਾ ਰਹੇ ਹਾਂ, ਉਹਦੇ ਵਿੱਚ ਇੱਕ ਇਹਨਾਂ ਦਾ ਫੋਰਟਿਸ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ, ਉਹ ਕਰ ਦਿੱਤਾ ਗਿਆ ਲੈਂਡ ਦਾ, ਔਰ ਇਹ ਕੋਈ ਸਾਢੇ ਨੌ ਸੌ ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ।
ਚੰਡੀਗੜ੍ਹ ਨਗਰ ਨਿਗਮ ਵੱਲੋਂ ਸਵੱਛਤਾ ਹੀ ਸੇਵਾ ਦੋ ਹਜ਼ਾਰ ਪੱਚੀ ਦੇ ਸਲੋਗਨ ਹੇਠ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ। ਇਸ ਵਾਰ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਵੱਛਤਾ ਪਖਵਾੜਾ ਚਲਾਇਆ ਜਾ ਰਿਹਾ ਹੈ। ਇਸ ਦੇ ਤਹਿਤ ਅਲੱਗ-ਅਲੱਗ ਪ੍ਰੋਗਰਾਮ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਆਯੋਜਿਤ ਕੀਤੇ ਜਾ ਰਹੇ ਨੇ। ਨਗਰ ਨਿਗਮ ਦੇ ਕਮਿਸ਼ਨਰ ਅਮਿਤ ਕੁਮਾਰ ਦੇ ਵੱਲੋਂ ਇਸ ਸਾਰੇ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸਵੱਛਤਾ ਨੂੰ ਲੈ ਕੇ ਸਕੂਲੀ ਬੱਚਿਆਂ ਨੂੰ ਸਹੁੰ ਵੀ ਚੁਕਾਈ ਗਈ ਹੈ।
आज के इस समारोह के उपलक्ष्य में कह सकते हैं कि हम तीसरा या चौथा दिन है हमारा, जब जो है हमने स्वच्छता पखवाड़ा शुरू किया है। और इस अवसर पर मैं मंच पे आसीन सारे नगर निगम अधिकारी और यहाँ पर उपस्थित सारे कर्मचारीगण, साथ में सबसे ज़्यादा संख्या में उपस्थित एजुकेशन डिपार्टमेंट के सारे बच्चे, शिक्षक वृंद और उनके सारे जो है हमारे जो इस कार्यक्रम से जुड़े सारे सहयोगी, सबका मैं धन्यवाद करता हूं कि आज जो है आप लोग इस मुहिम से जुड़कर एक हम नई शुरुआत करने जा रहे हैं। आप लोगों ने भी देखा होगा कि जब भी हम अपने घर से बाहर निकलते हैं, अक्सर जो है कहीं ना कहीं छोटे से कूड़े का ढेर लगा रहता है। उसको हमने उसको हमने कोशिश की है कि जो है कितनी जल्दी उसको जो है हम आ, अपने शहरों से इसको ख़त्म कर सकें। इसलिए डोर टू डोर कलेक्शंस की भी शुरुआत की गई है।
ਤੇ ਉਧਰ ਬ੍ਰਿਟਿਸ਼ ਅਲਟਰਾ ਦੌੜਾਕ ਜੈਕ ਫੇਂਟ ਨੇ ਵੱਡਾ ਕਾਰਨਾਮਾ ਕਰਕੇ ਦਿਖਾਇਆ। ਦਰਅਸਲ ਜੈਕ ਫੇਂਟ ਦਿਮਾਗ ਦੇ ਟਿਊਮਰ ਵਰਗੀ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਹੌਸਲਾ ਅਤੇ ਦ੍ਰਿੜਤਾ ਦਿਖਾਈ ਹੈ। ਉਹ ਲਗਾਤਾਰ ਦੌੜ ਦੌੜ ਰਹੇ ਨੇ ਤੇ ਲਗਭਗ ਚਾਰ ਹਜ਼ਾਰ ਕਿਲੋਮੀਟਰ ਤੋਂ ਜ਼ਿਆਦਾ ਦੀ ਦੂਰੀ ਤੈਅ ਕਰਕੇ ਅੱਸੀ ਦਿਨਾਂ ਦੇ ਵਿੱਚ ਉਹ ਮੋਹਾਲੀ ਪਹੁੰਚੇ ਨੇ। ਸੋ ਪੂਰੇ ਭਾਰਤ ਦੇ ਵਿੱਚ ਉਹ ਦੌੜ ਲਗਾ ਰਹੇ ਨੇ ਤੇ ਕੈਂਸਰ ਵਰਗੀ ਗੰਭੀਰ ਬਿਮਾਰੀ ਦੇ ਨਾਲ ਜੂਝਣ ਦੇ ਬਾਵਜੂਦ ਅਜਿਹੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਲੱਖਾਂ ਲੋਕਾਂ ਦੇ ਲਈ ਉਹ ਪ੍ਰੇਰਨਾ ਸਰੋਤ ਵੀ ਬਣ ਰਹੇ ਨੇ।
Amazing, yes. So the plan is to, we st- well, we started in the Siachen Glacier, so the most northern tip of India, and the plan is to run fifty kilometers a day for eighty days all the way down to the southern tip uh, of Kanyakumari. So um, we, I think today is day nineteen. Um, so we've traveled all through the Himalayas, up and over the Himalayas, and now we've landed in Punjab. Um, and I'd, yeah, I'd love to have, we've had the most incredible <laughs> warm welcome from the people of Punjab. Um, wonderful thanks to this gentleman to, for putting on, putting on such a wonderful occasion today, and we've been greeted with wonderful hospitality. So huge gratitude and appreciation for, for the people here. Um, now we have another ten, twelve kilometers to run for the rest of the day. Um, uh, yeah, I guess that's, that's uh, everything I want to say.
Thank you. Could you also talk about your motive for the run?
Sure. So I was diagnosed with a brain tumor in six and a half years ago in twenty nineteen. When I was diagnosed, I was quite overweight. I smoked, I drank, I didn't really look after myself. I didn't do any fitness. Um, and it was that diagnosis that was a catalyst for my transformation. And part of that transformation was coming to India. Came to India for four months and went through quite a spiritual journey through yoga and meditation and breathwork and many things. And that helped me cultivate a sense of gratitude and appreciation for many of the other things in life. So I started to see how my darkness and challenges could be turned into something positive. So that was the start of the whole transformation. It was that journey that I started to run, and then my dreams got a little bit bigger and bigger and bigger, and I realized I wanted to do, um, I previously ran ultramarathons around the world to raise money for different cancer charities. And now I wanted to, to do something big in the country that I wanted to honor, which was India, um, which had such a profound impact on, on my life. So, thank you.
ਕਿ ਇਹੋ ਜਿਹੀ ਬਿਮਾਰੀਆਂ ਆ ਜਾਂਦੀਆਂ ਨੇ ਤੇ ਉਹ ਜਿਹੜਾ ਬਿਮਾਰ ਬੰਦਾ ਉਹ ਤੇ ਮਤਲਬ ਕਿ ਮਰਦਾ ਹੀ ਮਰਦਾ ਹੈ ਤੇ ਅੱਧਾ ਪਰਿਵਾਰ ਵੀ ਮਰ ਜਾਂਦਾ ਹੈ। ਇਹਨਾਂ ਦੇ ਚਿਹਰੇ ਤੇ ਦੇਖੋ ਕਿਹੋ ਜਿਹਾ ਹੈ, ਕੋਈ ਸ਼ਿਕਨ ਨਹੀਂ ਹੈ, ਰੰਗਤ ਛਾਈ ਹੋਈ ਹੈ, ਫਾਈਟ ਕਰ ਰਹੇ ਨੇ, ਐਕਚੁਅਲੀ ਫਾਈਟ ਕਰ ਰਹੇ ਨੇ ਬਿਮਾਰੀ, ਠੀਕ ਹੈ ਨਾ ਜੀ?
ਫਾਈਟ ਕਰ ਰਹੇ
ਤੇ ਹਾਂਜੀ ਹਾਂ, ਤੇ
ਨਾ ਪਹਿਲੇ ਸਰ ਪੂਰਾ ਨਾਮ ਦੱਸ ਕੇ ਫਿਰ ਦੁਬਾਰਾ।
ਮੈਂ ਮੋਹਨਵੀਰ ਸਿੰਘ ਸ਼ੇਰਗਿੱਲ, Director, Paragon Senior Secondary School, Sector sixty nine। ਹਾਂਜੀ।
ਸਰ, ਕਿੰਨਾ ਕਿਸ ਤਰੀਕੇ ਨਾਲ ਤੁਹਾਡਾ ਇਹਨਾਂ ਨਾਲ ਟਾਈ ਅਪ ਹੋਇਆ, ਕਿਸ ਤਰੀਕੇ ਨਾਲ ਮਿਲੇ, ਕਿਸ ਤਰੀਕੇ ਨਾਲ ਸਕੂਲ ਆਏ?
The credit credit goes to the coordinator of the madam of this school, Dipinder Shergill, my daughter, who is into this running uh, with the running fraternity. ਤੇ ਉਹਨਾਂ ਨੇ ਸਾਰਾ ਕੁਝ ਮਤਲਬ ਕਿ ਜਦੋਂ ਇਹਨਾਂ ਦੇ ਬਾਰੇ ਪਤਾ ਲੱਗਿਆ, ਇੱਥੇ ਆਏ ਨੇ ਤੇ ਉਹਨਾਂ ਨੇ ਕੋਆਰਡੀਨੇਟ ਕੀਤਾ, ਸਾਰਾ ਕੀਤਾ ਤੇ ਅੱਜ ਮਤਲਬ ਕਿ ਇਹਨਾਂ ਨੂੰ ਸਕੂਲ ਦੇ ਵਿੱਚ ਸੱਦਿਆ ਗਿਆ ਤੇ ਇਹਨਾਂ ਦਾ ਸਾਰਾ
ਕਿੱਦਾਂ ਮਹਿਸੂਸ ਹੋ ਰਿਹਾ ਕਿ ਆਏ ਨੇ ਬੰਦੇ ਨੂੰ?
महसूस, मेहमान जो हमारा होता है वो जान से प्यारा होता है, ज़्यादा की नहीं ज़रूरत हमको, थोड़े में गुजारा होता है। ਇਹ ਸਾਡੇ ਘਰ ਆਏ, ਅਸੀਂ ਇਹਨਾਂ ਨੂੰ ਜੀ ਆਇਆਂ ਆਖਿਆ ਹੈ। ਅਸੀਂ ਇਹਨਾਂ ਤੋਂ ਭਾਵੇਂ ਅੱਜ ਦੇ ਦਿਨ 'ਚ ਅਸੀਂ ਤੰਦਰੁਸਤ ਹੈਗੇ ਹਾਂ, ਪਰ ਪਰਮਾਤਮਾ ਸਾਨੂੰ ਤੰਦਰੁਸਤ ਹੀ ਰੱਖੇ, ਸਾਰਿਆਂ ਨੂੰ ਤੰਦਰੁਸਤ ਰੱਖੇ, ਪਰ ਅਸੀਂ ਇਹ ਠਾਣ ਲਈਏ ਕਿ ਜੇ ਸਾਡੇ ਕੋਲ ਜੇ ਸਾਨੂੰ ਵੀ ਇਹੋ ਜਿਹਾ ਕਿਸੇ ਪ੍ਰਕਾਰ ਦਾ ਕੋਈ ਰੋਗਗ੍ਰਸਤ ਹੁੰਦੇ ਆ ਤੇ ਅਸੀਂ ਮਤਲਬ ਕਿ ਇਹਨਾਂ ਤੋਂ ਇੰਸਪਾਇਰੇਸ਼ਨ ਲੈ ਕੇ ਅੱਜ ਦੇ ਦਿਨ ਤੋਂ ਆਪਣੀ ਜ਼ਿੰਦਗੀ ਨੂੰ ਮਤਲਬ ਕਿ ਜੀਆਂਗੇ ਤੇ ਪੂਰੀ ਜ਼ਿੰਦਗੀ ਤੱਕ ਮਤਲਬ ਕਿ ਇਹਨਾਂ ਨੂੰ ਯਾਦ ਕਰਦੇ ਰਿਹਾ ਕਰਾਂਗੇ। ਹਾਂਜੀ।
ਤੇ ਉਧਰ ਨੇਪਾਲ ਤੋਂ ਬਾਅਦ ਫਰਾਂਸ ਦੇ ਵਿੱਚ ਵੀ ਲੋਕਾਂ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਦੇਖਣ ਨੂੰ ਮਿਲ ਰਹੇ ਨੇ। ਫਰਾਂਸ ਦੀ ਸਰਕਾਰ ਨੇ ਆਪਣੇ ਦੋ ਹਜ਼ਾਰ ਛੱਬੀ ਦੇ ਬਜਟ ਦੇ ਵਿੱਚ ਲਗਭਗ ਬਵੰਜਾ ਮਿਲੀਅਨ ਡਾਲਰ ਦੀ ਕਟੌਤੀ ਕਰਨ ਦੀ ਯੋਜਨਾ ਬਣਾਈ ਹੈ। ਸੋ ਇਸ ਦੇ ਵਿਰੋਧ ਦੇ ਵਿੱਚ ਲੋਕ ਸੜਕਾਂ ਤੇ ਉਤਰ ਆਏ ਨੇ। ਇਸ ਵਿੱਚ ਪੈਨਸ਼ਨਾਂ ਨੂੰ ਫਰੀਜ਼ ਕਰਨਾ, ਸਿਹਤ ਅਤੇ ਸਿੱਖਿਆ ਤੇ ਖਰਚਾ ਘਟਾਉਣਾ, ਬੇਰੁਜ਼ਗਾਰੀ ਦੇ ਲਾਭ ਨੂੰ ਘਟਾਉਣਾ ਅਤੇ ਰਾਸ਼ਟਰੀ ਛੁੱਟੀਆਂ ਨੂੰ ਖਤਮ ਕਰਨਾ ਵੀ ਸ਼ਾਮਲ ਹੈ। ਸੋ ਸਰਕਾਰ ਦਾ ਦਾਅਵਾ ਹੈ ਕਿ ਦੇਸ਼ ਦਾ ਘਾਟਾ ਯੂਰਪੀਅਨ ਯੂਨੀਅਨ ਦੇ ਤਿੰਨ ਪਰਸੈਂਟ ਮਿਆਰ ਤੋਂ ਦੁੱਗਣਾ ਹੈ ਅਤੇ ਕਰਜ਼ਾ ਜੀ ਡੀ ਪੀ ਦੇ ਇੱਕ ਸੌ ਚੌਦਾਂ ਪਰਸੈਂਟ ਤੱਕ ਪਹੁੰਚ ਗਿਆ ਹੈ। ਹਾਲਾਂਕਿ ਲੋਕ ਇਸ ਨੂੰ ਅਮੀਰਾਂ ਦੇ ਲਈ ਰਾਹਤ ਤੇ ਗਰੀਬਾਂ ਦੇ ਉੱਤੇ ਬੋਝ ਵਜੋਂ ਦੇਖ ਰਹੇ ਨੇ। ਯੂਨੀਅਨ ਅਮੀਰਾਂ ਤੇ ਟੈਕਸਾਂ ਵਧਾਉਣ ਦੀ ਮੰਗ ਕਰਦੀਆਂ ਨੇ। ਮਹਿੰਗਾਈ ਕਾਰਨ ਜ਼ਿੰਦਗੀ ਪਹਿਲਾਂ ਹੀ ਮੁਸ਼ਕਿਲ ਹੋ ਗਈ ਹੈ। ਸੋ ਵੱਡੇ ਪੱਧਰ ਤੇ ਫਰਾਂਸ ਦੇ ਵਿੱਚ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਹੇ ਨੇ। ਬਜਟ ਦੇ ਵਿੱਚ ਕਟੌਤੀ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਦੀ ਭਾਵਨਾ ਵੱਧ ਗਈ ਹੈ। ਖਾਸ ਕਰਕੇ ਮੱਧ ਵਰਗ ਤੇ ਮਜ਼ਦੂਰ ਵਰਗ ਤੇ ਦਬਾਅ ਵਧਿਆ। ਦੋ ਸਾਲਾਂ ਦੇ ਵਿੱਚ ਪੰਜ ਪੀਐਮ ਬਦਲੇ ਨੇ। ਸੋ ਵੱਡੇ ਪੱਧਰ ਤੇ ਸਰਕਾਰਾਂ ਦੇ ਵਿੱਚ ਵੀ ਬਦਲਾਅ ਦੇਖਣ ਨੂੰ ਮਿਲਿਆ ਤੇ ਲੋਕ ਹੁਣ ਪ੍ਰਦਰਸ਼ਨ ਕਰ ਰਹੇ ਨੇ। ਸੋ ਨਵੀਂ ਨਿਯੁਕਤੀ ਦੀ ਸ਼ੁਰੂਆਤ ਤੋਂ ਹੀ ਸਰਕਾਰ ਤੇ ਜਿਹੜਾ ਦਬਾਅ ਹੈ, ਉਹ ਲੋਕਾਂ ਵੱਲੋਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਪੂਰੇ ਪ੍ਰਦਰਸ਼ਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਵੱਡੇ ਪੱਧਰ ਤੇ ਸੜਕਾਂ ਤੇ ਉਤਰ ਕੇ ਸਰਕਾਰੀ ਨੀਤੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।